ਸਾਹਿਬ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਤਹਿਤ ਜਿਹੜੇ ਕਾਫੀ ਅ, ਬਰਾਮਦਗੀਆਂ ਵੱਡੀਆਂ ਹੋਈਆਂ, ਬਹੁਤ ਸਾਰੇ ਸਮਗਲਰ, ਪੈਡਲਰ, ਸਪਲਾਇਰ ਸਾਰੇ ਫੜੇ ਗਏ ਆ। ਔਰ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਵੀ ਦੋ ਸੌ ਕਿਲੋ ਤੋਂ ਉੱਪਰ ਜਿਹੜੀ ਹੈ ਪਹਿਲੀ ਮਾਰਚ ਤੋਂ ਹੀਰੋਇਨ ਦੀ ਬਰਾਮਦਗੀ ਹੋਈ ਹੈ ਔਰ ਬਹੁਤ ਸਾਰੇ ਲੋਕ ਗ੍ਰਿਫਤਾਰ ਹੋਏ ਨੇ ਉਹਦੇ 'ਚ। ਇਸ ਤੋਂ ਇਲਾਵਾ ਜਿਹੜਾ ਇਲ ਗੋਟਨ ਮਨੀ ਨਾਲ ਬਣਾਈ ਹੋਈਆਂ ਜਿਹੜੀਆਂ ਮਕਾਨ ਵਗੈਰਾ ਨੇ ਜਾਂ ਹੋਰ ਪ੍ਰਾਪਰਟੀਆਂ ਨੇ, ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾ ਰਿਹਾ। ਅਸੀਂ ਅਸੀਂ ਇੱਥੇ ਗਵਾਲ ਮੰਡੀ 'ਚ ਹੈਗੇ ਆ। ਮਨਦੀਪ ਏਲੀਅਸ ਕਾਲੀ ਜਿਹੜਾ ਹੈਗਾ ਬੜਾ ਨੋਟੋਰੀਅਸ ਸਮਗਲਰ ਹੈ, ਜਿਹਦੇ ਖਿਲਾਫ ਅੱਠ ਮੁਕੱਦਮੇ ਤੇ ਇੱਕ ਪ੍ਰੀਵੈਂਟਿਵ ਐਕਸ਼ਨ ਦਾ ਕਲੰਦਰਾ ਵੀ ਪੇਸ਼ ਕੀਤਾ ਜਾ ਚੁੱਕਿਆ ਹੈ। ਔਰ ਇਹ ਸਾਰੇ ਮੁਕੱਦਮੇ ਜਿਹੜੇ ਐਨਡੀਪੀਐਸ ਨਾਲ ਜ਼ਿਆਦਾਤਰ ਰਿਲੇਟਡ ਨੇ ਔਰ ਇਹ ਲਾਸਟ ਮੁਕੱਦਮੇ 'ਚ ਭੱਜਿਆ ਵੀ ਹੋਇਆ ਹੁਣ। ਤੇ ਜੇ ਇਹਦੀ ਪਿਛੋਕੜ ਦੇ ਵਿੱਚ ਝਾਤੀ ਮਾਰੀ ਤਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਹਿਲਾ ਮੁਕੱਦਮਾ ਦਰਜ ਹੋਇਆ ਉੱਨੀ ਜਨਵਰੀ ਦੋ ਹਜ਼ਾਰ ਪੰਦਰਾਂ। ਉਸ ਤੋਂ ਬਾਅਦ ਅਠਾਰਾਂ ਚ, ਉੱਨੀ ਚ, ਵੀਹ ਚ, ਇਸ ਤਰ੍ਹਾਂ ਮੁਕੱਦਮੇ ਜਿਹੜੇ ਅੱਠ ਦਰਜ ਹੋਏ ਆ। ਸੋ ਮੈਂ ਅਹ, ਇਹਦੇ ਚ ਜਿਹੜਾ ਕਾਰਪੋਰੇਸ਼ਨ ਵੱਲੋਂ ਡੈਮੋਲੀਸ਼ਨ ਦਾ ਆਰਡਰ ਕੀਤਾ ਗਿਆ, ਉਹਦੇ ਉਹਨੂੰ ਅਸੀਂ ਪੁਲਿਸ ਇਮਦਾਦ ਮੰਗੀ ਗਈ ਸਾਡੇ ਵੱਲੋਂ, ਉਹ ਅਸੀਂ ਦੇਣ ਵਾਸਤੇ ਇੱਥੇ ਆਏ ਆ, ਸੋ that ਸਾਡੇ ਸਮਾਜ 'ਚ ਇੱਕ ਮੈਸੇਜ ਚਲੇ ਜਾਏ ਕਿ ਜਿਹੜੇ ਇਸ ਤਰ੍ਹਾਂ ਦੇ ਢੰਗ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਆਂ, ਉਹਨਾਂ ਦਾ ਅੰਜਾਮ ਕੀ ਹੁੰਦਾ ਹੈ। ਔਰ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਤੇ ਸਮਾਜ ਦੇ ਵਿੱਚ ਮੈਸੇਜ ਜਾਵੇ ਕਿ ਮਿਹਨਤ ਦੀ ਕਮਾਈ 'ਚ ਹੀ ਬਰਕਤ ਹੈ ਔਰ ਜਿਹੜੇ ਮਾੜੇ ਕੰਮ ਦਾ ਮਾੜਾ ਹੀ ਨਤੀਜਾ ਹੁੰਦਾ ਹੈ। ਔਰ ਅਲਟੀਮੇਟਲੀ ਜਿਹੜਾ ਲਾਲਚ ਕਰਦਾ ਬੰਦਾ ਛੋਟੇ ਲਾਲਚ ਨਾਲ ਆਪਣੇ ਤੇ ਆਪਣੇ ਪਰਿਵਾਰ ਵਾਸਤੇ ਅ, ਔਕੜ ਖੜੀ ਕਰ ਲੈਂਦਾ ਔਰ ਮੁੜ ਕੇ ਉਹ ਜੇਲ੍ਹ 'ਚ ਹੀ ਲੈਂਡ ਅਪ ਕਰਦਾ। ਸੋ ਮੈਂ ਹਾਂਜੀ।
ਤੇ ਸਰ ਜੀ ਸਰ, ਇਹ ਪ੍ਰਾਪਰਟੀ ਕਦੋਂ ਬਣੀ ਸੀ ਤੇ ਕਿਹਦੇ ਨਾਂ ਤੇ ਹੈਗੀ ਜੀ?
ਉਹ ਕਾਰਪੋਰੇਸ਼ਨ ਵਾਲਿਆਂ ਨੇ ਦੱਸਣਾ ਜੀ, ਕਿਉਂਕਿ ਉਹ ਉਹਨਾਂ ਦਾ ਆਰਡਰ ਹੈ। ਮੇਰੇ ਵੱਲੋਂ ਕੋਈ, ਅਸੀਂ ਤਾਂ ਪੁਲਿਸ ਹੈਲਪ ਦੇਣ ਆਏ ਆ ਤੇ ਇੱਕ ਮੈਸੇਜ ਦੇਣ ਆਏ ਆ। ਜਿਹੜੀ ਡੈਮੋਲੀਸ਼ਨ ਦਾ ਆਰਡਰ ਹੈ, ਮੈਂ ਤੁਹਾਨੂੰ ਫੇਰ ਕਲੀਅਰ ਕਰਦਾ, ਉਹ ਕਾਰਪੋਰੇਸ਼ਨ ਜਿਹੜੇ ਕਮਿਸ਼ਨਰ ਸਾਹਿਬ ਵੱਲੋਂ ਕੀਤਾ ਜਾਂਦਾ। ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਰਿਟਨ ਪੁਲਿਸ ਹੈਲਪ ਮੰਗੀ ਜਾਂਦੀ, ਉਹ ਜੋ ਅਸੀਂ ਮੁਹੱਈਆ ਕਰਾਉਂਦੇ ਆ। ਸਪੈਸ਼ਲੀ ਇਹਨਾਂ ਕੇਸਾਂ 'ਚ ਪ੍ਰਾਇਓਰਟੀ ਤੇ ਕਰੀਦੀ ਹੈ ਜਿਹੜੇ ਡਰੱਗ ਨਾਲ ਰਿਲੇਟਡ।
ਸਰ, ਇਹ ਕਦੋਂ ਤੋਂ ਕੰਮ ਕਰ
ਗ੍ਰਿਫਤਾਰ ਕੀਤਾ ਕਿ
ਇਹ ਭੱਜਿਆ ਹੋਇਆ ਜੀ ਕੇਸਾਂ 'ਚ, ਪਹਿਲੇ ਬਹੁਤ ਸਾਰੇ ਕੇਸਾਂ 'ਚ ਅਹ, ਗ੍ਰਿਫਤਾਰ ਹੋ ਚੁੱਕਾ ਸੀ, ਹੁਣ ਇਹ ਭਗੌੜਾ ਹੈ ਇਸ ਟਾਈਮ।
ਸਰ, ਇਹ ਕਦੋਂ ਤੋਂ ਕੰਮ ਕਰ ਰਿਹਾ, ਕਿਹੜੇ ਕਿਹੜੇ ਇਲਾਕਿਆਂ 'ਚ ਸਰਗਰਮ ਸੀਗਾ ਜੀ?
ਦੇਖੋ, ਦੋ ਹਜ਼ਾਰ ਪੰਦਰਾਂ 'ਚ ਪਹਿਲਾ ਮੁਕੱਦਮਾ ਦਰਜ ਹੋਇਆ ਉੱਨੀ ਜਨਵਰੀ ਨੂੰ। ਇਹਦੇ 'ਚ ਕੰਟੋਨਮੈਂਟ ਤੇ ਸਦਰ ਥਾਣੇ 'ਚ ਹੀ ਜ਼ਿਆਦਾ ਮੁਕੱਦਮੇ ਇੱਥੇ ਹੈਗੇ ਆ, ਜਿਹੜਾ ਲੋਕਲ ਇਹਦਾ ਰਿਹਾਇਸ਼ੀ ਥਾਣਾ ਹੈ। ਫਿਰ ਸਤਾਰਾਂ ਅ, ਸੋਲਾਂ ਜੁਲਾਈ ਨੂੰ ਹੋਇਆ ਅਠਾਰਾਂ 'ਚ, ਪੰਦਰਾਂ ਅੱਠ ਨੂੰ ਹੋਇਆ, ਫਿਰ ਗਿਆਰਾਂ ਦੋ ਉੱਨੀ ਨੂੰ ਹੋਇਆ, ਚੌਵੀ ਤਿੰਨ ਨੂੰ ਵੀਹ ਨੂੰ ਹੋਇਆ, ਸਤਾਰਾਂ ਚਾਰ ਦੋ ਹਜ਼ਾਰ ਵੀਹ ਦੇ ਵਿੱਚ ਫੇਰ ਹੋਇਆ, ਫਿਰ ਦਸ ਇੱਕ ਤੇਈ ਤੇ ਜਿਹੜੇ ਪੱਚੀ ਦੇ ਵਿੱਚ ਵੀ ਨਵੀਂ ਜਿਹੜੀ F I R under ਇੱਕ ਸੌ ਨੌਂ ਤਿੰਨ ਜਿਹੜਾ ਬੀ ਐਨ ਐਸ ਤੇ ਆਰਮਜ਼ ਐਕਟ ਦਾ ਪਰਚਾ ਹੈ, ਜਿਹਦੇ ਚ ਨਜਾਇਜ਼ ਹਥਿਆਰ ਵੀ ਅ, ਇਹਦੇ ਚ ਸ਼ੋਅ ਹੋਇਆ ਔਰ ਇਸ ਤੋਂ ਇਲਾਵਾ ਡੀ ਡੀ ਆਰ ਦੇ ਵਿੱਚ ਇੱਕ ਸੌ ਦਸ ਦਾ ਕਲੰਦਰਾ ਵੀ ਇਹਦੇ ਖਿਲਾਫ ਹੈ।